ਸਾਤ ਸੰਗਤ ਜੀ ਜਿਨ੍ਹਾਂ ਦੇ ਕੋਲ ਮਾਇਆ ਨਹੀਂ ਟਿਕਦੀ ਧਨ ਦੌਲਤ ਨਹੀਂ ਆਉਂਦਾ ਤੇ ਪਰਸ ਖਾਲੀ ਹੋ ਜਾਂਦੇ ਨੇ ਤੇ ਸਾਰਾ ਕੁਝ ਜਿਹੜਾ ਹੈ ਉਹ ਪੁਥਲ ਪੁਥਲ ਹੋ ਜਾਂਦਾ ਹੈ ਉਹ ਆਪਣੇ ਨਾ ਪਰਸ ਵਿੱਚ ਆ ਇੱਕ ਆ ਚੀਜ਼ ਜ਼ਰੂਰ ਰੱਖ ਲਿਓ ਸ਼ਾਂਤਾਂ ਦੇ ਪੱਕੇ ਵਚਨ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ ਗੁਰਬਾਣੀ ਕਥਾ ਚਮਤਕਾਰ ਚੈਨਲ ਸਬਸਕ੍ਰਾਈਬ ਕਰ ਲਿਓ ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰ ਸੰਗਤ ਪੈਸਾ ਨਹੀਂ ਆਉਂਦਾ ਜੀ ਕਹਿੰਦੇ ਧਨ ਦੌਲਤ ਖੜਦਾ ਨਹੀਂ ਹੈਗਾ ਜੀ ਟਿਕਦਾ ਨਹੀਂ ਹੈਗਾ ਜੀ ਕਹਿੰਦੇ ਪੈਸਾ ਦੀ ਬੜੀ ਸਿੱਤੀ ਉੱਡ ਜਾਂਦਾ ਸੋ ਇਦਾਂ ਦੀਆਂ ਜਿਹੜੀਆਂ ਵਿਚਾਰਾਂ ਨੇ ਉਹ ਆਪਾਂ ਨੂੰ ਸਾਰਿਆਂ ਨੂੰ ਸੁਣਨ ਨੂੰ ਮਿਲਦੀਆਂ ਹਨ ਸੋ ਗੁਰਮੁਖ ਪਿਆਰਿਓ ਮੈਂ ਕਈ ਵਾਰੀ ਬੇਨਤੀਆਂ ਕੀਤੀਆਂ ਨੇ ਕਈ ਵਾਰੀ ਜਿਹੜੀਆਂ ਆਪਜੀ ਨਾਲ ਬੇਨਤੀਆਂ ਸਾਂਝੀਆਂ ਕੀਤੀਆਂ ਨੇ ਵੀ ਧੰਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਆਪਜੀ ਨੂੰ ਜਿਹੜਾ ਹੈ ਉਹ ਰਸਤਾ ਵਿਖਾਉਂਦੀ ਹੈ ਇਹ ਆਪਜੀ ਜਿਹੜਾ ਹੈ ਉਹ ਰਸਤਾ ਵਿਖਾ ਦਿਓ ਸਤਿਗੁਰੂ ਜੀ ਕਿਰਪਾ ਕਰ ਦਿਓ ਆਪਜੀ ਰਸਤਾ ਵਿਖਾ ਦਿਓ ਕਿ ਮੈਨੂੰ ਜੀਵਨ ਜਾਚ ਦੇ ਦਿਓ ਮੈਨੂੰ ਪਤਾ ਨਹੀਂ ਵੀ ਕਿਵੇਂ ਚੱਲਣਾ ਸਤਿਗੁਰੂ ਜੀ ਆਪ ਹੀ ਕਿਰਪਾ ਕਰਦੇ ਹੁਣ ਜਿਹੜੇ ਦੁਨੀਆ ਦੇ ਟੋਟਕਿਆਂ ਵਿੱਚ ਫਸ ਜਾਂਦੇ ਨੇ ਜਿਹੜੇ ਕਹਿੰਦੇ ਆ ਵੀ ਮੈਂ ਤੇ ਇਹ ਤੋਂ ਸਿੱਖੂੰਗਾ ਜੀ ਮੈਂ ਤੇ ਇਹ ਤੋਂ ਸਿੱਖਿਆ ਲਵਾਂ ਜੀ ਮੈਂ ਤਾਂ ਇਹ ਤੋਂ ਸਿੱਖਿਆ ਲੈ ਕੇ ਕੰਮ ਕਰੂੰ ਤੇ ਉਹਨਾਂ ਦਾ ਕੰਮ ਵਿਗੜਦਾ ਜਿਹੜੇ ਇਦਾਂ ਦੇ ਚੱਕਰਾਂ ਵਿੱਚ ਪੈ ਜਾਂਦੇ ਨੇ ਕਿ ਮੈਂ ਫਲਾਣੇ ਬਾਬੇ ਦੇ ਜਾਊਂਗਾ ਜੀ ਮੈਂ ਤਾਂ ਉਹ ਉਹ ਤੋਂ ਸਿੱਖਿਆ ਲਾਉਂਦਾ ਤੋ ਕੀ ਤਾਕਤ ਵੀਤ ਲਾਉਂਗਾ ਸਾਡੇ ਲੋਕ ਇਦਾਂ ਦੇ ਚੱਕਰਾਂ ਵਿੱਚ ਫਸ ਜਾਂਦੇ ਆ ਨਾ ਆਮ ਤੌਰ ਤੇ ਆਪਾਂ ਦੇਖਦੇ ਹਾਂ ਵੀ ਨਾ ਚੱਕਰਾਂ ਦੇ ਵਿੱਚ ਜਿਹੜੇ ਫਸ ਗਏ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਹੈ ਉਹਨਾਂ ਦਾ ਨੁਕਸਾਨ ਹੋ ਜਾਂਦਾ ਜਿਹੜੇ ਇਹਨਾਂ ਚੱਕਰਾਂ ਵਿੱਚ ਫਸ ਜਾਂਦੇ ਸੋ ਜਿਹੜੇ ਚੱਕਰਾਂ ਵਿੱਚ ਫਸ ਗਏ ਨੁਕਸਾਨ ਉਹਨਾਂ ਦੇ ਹੋ ਹੀ ਜਾਂਦੇ ਨੇ ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਹੁਣ ਇੱਥੇ ਇੱਕ ਚੀਜ਼ ਜ਼ਰੂਰ ਸੋਚਣ ਦਾ ਯਤਨ ਕਰਿਓ ਇੱਕ ਚੀਜ਼ ਵਿਚਾਰਿਓ ਜ਼ਰੂਰ ਸਾਰੇ ਜਾਣੇ ਸੋਚਿਓ ਜੀ ਕਿ ਜਿਨ੍ਹਾਂ ਦਾ ਪਰਸ ਖਾਲੀ ਹੋ ਜਾਣਾ ਸਾਨੂੰ ਵਹਿਮ ਭਰਮ ਵਿੱਚ ਪਾਇਆ ਨਾ ਫਲਾਣਾ ਮੰਤਰ ਦੇ ਨੂੰ ਲਿਖ ਕੇ ਦੇਤਾ ਇਹ ਆਪਦੇ ਬਟੂਏ ਵਿੱਚ ਪਾਲਾ ਕਹਿੰਦੇ ਤੇਰਾ ਬਟੂਆ ਪੈਸਿਆਂ ਨਾਲ ਭਰਜੂ ਇਹਦਾ ਮਤਲਬ ਵੀ ਕੰਮ ਕਰਨ ਦੀ ਲੋੜ ਨਹੀਂ ਕੋਈ ਪੈਸਿਆਂ ਨਾਲ ਭਰਜੂ ਸੰਤ ਮਹਾਂਪੁਰਸ਼ ਜਿਹੜੇ ਬੰਦਗੀ ਵਾਲੇ ਉਹ ਕਹਿੰਦੇ ਭਾਈ ਆਪਣੀ ਕਿਰਤ ਕਮਾਈ ਕਰ ਉਹਦੇ ਵਿੱਚੋਂ ਦਸਵੰਧ ਕੱਢਿਆ ਕਰ ਸਤਿਗੁਰ ਤੇਰੇ ਬਰਕਤ ਪਾਉਣਗੇ ਉਸ ਕਿਰਤ ਕਮਾਈ ਦੇ ਵਿੱਚ ਤੇਰੇ ਤੇ ਕਿਰਪਾ ਹੋ ਜਾਏਗੀ ਕਹਿੰਦੇ ਦਸਵੰਧ ਕੱਢਣਾ ਨਾ ਭੁੱਲੀ ਕਿ ਬਾਬਾ ਨਾਨਕ ਸਿੰਘ ਜੀ ਕਲੇਰਾ ਵਾਲੇ ਕਹਿੰਦੇ ਹੁੰਦੇ ਸੀ ਕਹਿੰਦੇ ਥੋੜੇ ਚੋ ਥੋੜਾ ਜੇ ਤੇਰੇ ਕੋਲੇ ਆਉਂਦਾ ਨਾ ਉਹਦੇ ਵਿੱਚੋਂ ਵੀ ਦਸਵੰਧ ਕੱਢਣਾ ਨਾ ਭੁੱਲ ਕਹਿੰਦੇ ਜੇ ਤੂੰ ਇਹ ਗੁਣ ਪਾਲ ਰੱਖਿਆ ਕਹਿੰਦੇ ਪਰਮਾਤਮਾ ਦੀ ਸਭ ਤੋਂ ਵੱਡੀ ਬਖਸ਼ਿਸ਼ ਦਾ ਹੱਕਦਾਰ ਤੂੰ ਹੈ ਪਰਮਾਤਮਾ ਦੀ ਸਭ ਤੋਂ ਵੱਡੀ ਬਖਸ਼ਿਸ਼ ਤੂੰ ਹੀ ਪ੍ਰਾਪਤ ਕਰੇਗਾ ਹੁਣ ਦੂਜੀ ਗੱਲ ਇਹ ਵੇ ਕਹਿੰਦੇ ਪਰਮਾਤਮਾ ਤੇਰੇ ਦੀ ਸਭ ਤੋਂ ਵੱਧ ਖੁਸ਼ ਹੈ ਕਹਿੰਦੇ ਇਹ ਸਮਝੀ ਵੀ ਪਰਮਾਤਮਾ ਦੀ ਜਿਹੜੀ ਬਖਸ਼ਿਸ਼ ਹੈ ਨਾ ਉਹ ਤੇਰੇ ਦੀ ਹੈ ਕਹਿੰਦੇ ਪਰਸਾਂ ਦੇ ਵਿੱਚ ਮੰਤਰ ਲਿਖ ਕੇ ਰੱਖਣ ਨਾਲ ਬਰਕਤ ਨਹੀਂ ਆਉਂਦੀ ਜਾ ਕਿਸੇ ਹੋਰ ਟੋਟਕੇ ਜਾਦੂ ਮੰਤਰ ਟੋਣੇ ਦੇ ਨਾਲ ਕਿਰਪਾ ਨਹੀਂ ਹੁੰਦੀ ਜੇ ਕਿਸੇ ਹੋਰ ਜਾਦੂ ਮੰਤਰ ਟੋਟਕੇ ਨਾਲ ਤੇਰੇ ਤੇ ਰਹਿਮਤ ਨਹੀਂ ਹੋਣੀ ਕਹਿੰਦੇ ਜੇ ਰਹਿਮਤ ਹੋਣੀ ਹੈ ਪਰਮਾਤਮਾ ਦੀ ਕਿਰਪਾ ਸਤਪੁਰ ਸੱਚੇ ਪਾਤਸ਼ਾਹ ਦੀ ਰਹਿਮਤ ਤੇਰੇ ਤੇ ਤਾਂ ਵਰਤਣੀ ਹੈ ਜੇ ਤੂੰ ਉਹਦੀ ਗੱਲ ਮੰਨੇਗਾ ਜੇ ਤੂੰ ਉਹਦੀ ਗੱਲ ਨਾਲ ਸਹਿਮਤ ਹੋ ਕੇ ਚੱਲੇਗਾ ਕਹਿੰਦੇ ਯਾਦ ਰੱਖ ਵੀ ਉਹ ਸੱਚੇ ਪਾਤਸ਼ਾਹ ਤੇਰੇ ਤੇ ਕਿਰਪਾਈ ਤਾਂ ਕਰੇਗਾ ਜੇ ਤੂੰ ਉਹਦੇ ਕਹਿਣੇ ਵਿੱਚ ਚੱਲੇਗਾ ਉਹਦੇ ਕਹਿਣੇ ਵਿੱਚ ਚੱਲਣ ਵਾਲਿਆਂ ਦੀ ਹੀ ਜਿਹੜੀ ਹੈ ਸਤਗੁਰੂ ਜੀ ਆਹ ਹਰ ਆਪ ਝੋਲੀ ਭਰਦੇ ਨੇ ਮੇਰੇ ਪਾਤਸ਼ਾਹ ਕਹਿੰਦੇ ਨੇ ਦਦਾ ਦਾਤਾ ਏਕ ਹੈ ਸਭ ਕੋ ਦੇਵਨ ਹਾਰ ਦੇਂਦੇ ਤੋਟਣਾ ਆਵਈ ਅਗੰਤ ਭਰੇ ਭੰਡਾਰ ਮੇਰੇ ਪਾਤਸ਼ਾਹ ਜੀ ਉਹਨਾਂ ਦੇ ਭੰਡਾਰ ਭਰਦੇ ਨੇ ਜਿਹੜੇ ਉਹਦੇ ਤੇ ਭਰੋਸਾ ਕਰਕੇ ਚੱਲਦੇ ਨੇ ਭਰੋਸਾ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ ਪਰਮਾਤਮਾ ਉਹਨਾਂ ਦੀ ਕਦੇ ਪਿੱਠ ਲੱਗਣ ਨਹੀਂ ਦਿੰਦਾ ਤੇ ਜਿਹੜੇ ਭਰੋਸਾ ਨਹੀਂ ਕਰਦੇ ਤੇ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਤੋਂ ਕਿਸੇ ਗੱਲ ਦੀ ਉਹ ਬਖਸ਼ਿਸ਼ ਲੈਣ ਦੇ ਹੱਕਦਾਰ ਨਹੀਂ ਹੋ ਸਕਦੇ ਇਹ ਗੱਲ ਜਿਹੜੀ ਆ ਸਾਨੂੰ ਯਾਦ ਰੱਖਣੀ ਪਈ ਸੋ ਪਿਆਰਿਓ ਕੋਸ਼ਿਸ਼ ਕਰਿਓ ਵੀ ਬੇਮਾ ਪਰਮਾ ਤੋਂ ਬਚੀਏ ਸਤਗੁਰ ਸੱਚੇ ਪਾਤਸ਼ਾਹ ਦੇ ਦਰ ਤੇ ਜਾ ਕੇ ਅਰਦਾਸ ਕਰਿਆ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ